ਜਮ ਸਾਡਾ ਜੀਰੋ ਟੋਲਰੈਂਸ ਪਾਲਿਸੀ ਐਟਵਰਡਸ ਆਰਗੇਨਾਈਜ਼ਡ ਕ੍ਰਾਈਮ ਉਹਦੇ ਇੱਕ ਬੜੀ ਵੱਡੀ ਸਫਲਤਾ ਮਿਲੀ ਹੈ ਸਾਨੂੰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ 6 ਕਿਊਜ਼ ਫੜੇ ਹੈ ਔਰ 10 ਸੋਫਿਸਟੀਕੇਟਿਡ ਵੈਪਨ ਫੜੇ ਗਏ ਹੈ ਜਿੱਚ 3 ਗਲੌਕ ਨੇ ਆਸਟਰੀਅਨ ਮੇਡ 9mm ਦੇ ਤੇ ਬਾਕੀ 0.32 ਬੋਰ ਦੇ ਬੜੇ ਸੋਫਿਸਟੀਕੇਟਿਡ ਵੈਪਨ ਨੇ ਤੇ 17 ਦੇ ਕਰੀਬ ਕਾਰਟ੍ਰਿਜਸ ਨੇ ਜਿਹੜੇ ਮੁਲਜ਼ਮ ਨੇ ਇਹ ਸਾਰਾ ਜਿਹੜਾ ਇਲਿਮੀਨੇ ਇਨਵੈਸਟੀਗੇਸ਼ਨ ਚ ਕੱਲ ਪਤਾ ਲੱਗੀ ਹੈ ਕਿ ਕ੍ਰਾਸ ਬਾਰਡਰ ਪੁਸ਼ ਹੋਈ ਹੈ ਕਨਸਾਈਨਮੈਂਟ ਔਰ ਬਟਾਲਾ ਏਰੀਏ ਦੇ ਰਹਿਣ ਵਾਲੇ ਨੇ ਜਿਹੜੇ ਮੇਨ ਦੋ ਮੁਲਜ਼ਮ ਨੇ ਜਿਹਨਾਂ ਤੋਂ ਮੇਨ ਜਿਹੜੀ ਅਕ੍ਰਾਸ ਬਾਰਡਰ ਕਨਸਾਈਨਮੈਂਟ ਦੀ ਬਰਾਮਦਗੀ ਹੋਈ ਹੈ ਉਹਦੇ ਚ ਅਮਰਿਤਪਾਲ ਸਿੰਘ ਹੈ son of ਸੁਰਿੰਦਰ ਸਿੰਘ ਇਹ ਸ਼ੇਰਪੁਰ ਦਾ ਹੈ ਸ਼ੇਖਵਾ ਥਾਣਾ ਹੈਗਾ ਡਿਸਟ੍ਰਿਕਟ ਬਟਾਲਾ ਪੁਲਿਸ ਡਿਸਟ੍ਰਿਕਟ ਜਿਹੜਾ ਜੁਜਾ ਪ੍ਰਭਦੀ ਪੇਲੀਅਸ ਹਰਮਨ ਹੈ ਇਹ ਸੁਮਰਾਏ ਪਿੰਡ ਸਦਰ ਪਟਾਲਾ ਦੇ ਵਿੱਚ ਉੱਥੋਂ ਦਾ ਰਹਿਣ ਵਾਲਾ ਹੈ ਜਿਹੜਾ ਅਮਰਤਪਾਲ ਨੇ ਇਲੈਕਸ਼ਨ ਵੀ ਲੜੀ ਸੀ ਸਰਪੰਚੀ ਦੀ ਇਹਨਾਂ ਦਾ ਜਿਹੜਾ ਦੂਜਾ ਕੰਟੈਕਟਸ ਨੇ ਜਿਹੜੇ ਅਮਰਸਰ ਬੇਸਟ ਨੇ ਉਹਦੇ ਵਿੱਚ ਵਿਨੋਦ ਕੁਮਾਰ ਏਲੀਅਸ ਰੰਗੀਲਾ ਹੈਗਾ ਕਿ ਰੀਸੈਂਟਲੀ ਬੇਲ ਤੇ ਆਇਆ ਦੇ ਖਿਲਾਫ 19 ਕੇਸ ਨੇ ਰੋਬਰੀ ਸਨੇਚਿੰਗ ਪ੍ਰੋਪਰਟੀ ਆਮ ਦਾ ਤੇ ਅਟੈਂਪਟ ਟੂ ਮਰਡਰ ਵਗੈਰਾ ਦੇ ਔਰ ਜਿਹੜਾ ਇੱਕ ਇਹਦੇ ਚ ਜਿਹੜੀ ਸਾਨੂੰ ਗੱਲ ਸਾਹਮਣੇ ਆਈ ਹੈ ਕਿ ਬਾਹਰ ਇੱਕ ਫੋਰਨ ਬੇਸ ਹੈਂਡਲਰ ਹੈ ਜਿਹਦੇ ਕਿ ਪਾਕਿਸਤਾਨ ਦੇ ਵਿੱਚ ਲਿੰਕ ਨੇ ਉਹ ਇਹ ਬੰਦਿਆਂ ਨੂੰ ਤਿਆਰ ਕਰਕੇ ਤੇ ਉਧਰੋਂ ਇਹਨਾਂ ਨੂੰ ਬਾਰ-ਬਾਰ ਕਨਸਾਈਨਮੈਂਟਸ ਜਿਹੜੀਆਂ ਪੁਸ਼ ਕਰ ਰਿਹਾ ਤੇ ਉਸ ਤੋਂ ਬਾਅਦ ਜਿਹੜਾ ਇੱਥੇ ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਵੈਪਨਸ ਵੰਤਣ ਵਾਸਤੇ ਦਿੱਤੇ ਜਾ ਰਹੇ ਨੇ ਇਹਦੇ 'ਚ ਇੱਕ ਮੇਨ ਬੰਦਾ ਜਿਹੜਾ ਫੰਡ ਵਾਲਾ ਹੁਣ ਰਹਿੰਦਾ ਇੱਕ ਹੈਗਾ ਕਰਨਵੀਰ ਮੀਰਾਕੋਟ ਦਾ ਉਹਦੇ ਖਿਲਾਫ ਵੀ ਪਹਿਲਾਂ ਐਨਡੀਪੀਏ ਸੈਕਟ ਦੇ ਐਸਟੀਐਫ ਵੱਲੋਂ ਤੇ ਆਰਮਜ਼ੇ ਖੰਨੇ ਦੇ ਵਿੱਚ ਵੀ 25 ਦਰਜ ਨੇ ਉਹ ਅੰਮ੍ਰਿਤਸਰ ਰੂਰਲ ਮੀਰਾ ਕੋਟ ਦਾ ਰਹਿਣ ਵਾਲਾ ਉਹਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਔਰ ਮੈਂ ਸਮਝਦਾ ਕਿ ਇਹਦੇ ਨਾਲ ਇਹਨੂੰ ਬੜੀ ਅੱਛੀ ਕਾਮਯਾਬੀ ਸਾਨੂੰ ਮਿਲੀ ਹੈ। ਸਾਡੇ ਡੀਸੀਪੀ ਵਿਸਾਲਮ ਵਿਜੇ ਜੀ, ਨਵਜੋਤ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਔਰ ਅਮੋਲਕਦੀਪ ਸਾਡੇ ਦੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੇ ਤਿੰਨੇ ਔਰ ਬੜਾ ਅੱਛੀ ਰਿਕਵਰੀ ਕੀਤੀ ਹੈ ਕਿਉਂਕਿ 10 ਸਫਿਸਟੀਕੇਟਿਡ ਵੈਪਨ ਔਰ ਜਿਹਦੇ ਚ ਆਸਟ੍ਰੀਅਨ ਮੇਡ ਤੇ ਪਾਕਿਸਤਾਨ ਤੋਂ ਕੁਝ ਹੋਈਆਂ ਚੀਜ਼ਾਂ ਨੇ ਤੋ ਉਹਦੇ ਚ ਮੈਂ ਸਮਝਦਾ ਕਿ ਇਹਦੇ ਨਾਲ ਸਾਡੇ ਏਰੀਆ ਦੇ ਵਿੱਚ ਸਪੈਸ਼ਲੀ ਜਿਹੜਾ ਬਾਰਡਰ ਏਰੀਆ ਸਾਰਾ ਉਹਦੇ ਚ ਕਾਫੀ ਇਹਨੂੰ ਇੰਪੈਕਟ ਪਏਗਾ ਔਰ ਚੰਗਾ ਉਹਨਾਂ ਦਾ ਬਸਟ ਹੋਇਆ ਸਾਰਾ ਇਹ ਨੈਟਵਰਕ